सब्सक्राइब बटन दबा के मेरे चैनल को सब्सक्राइब कर लीजिए, बेल आइकन को दबा के नोटिफिकेशन ऑन कर लीजिए हर सरकारी नौकरी की जानकारी सबसे पहले पाने के लिए।
ਸਤਿ ਸ਼੍ਰੀ ਅਕਾਲ ਦੋਸਤੋ, Job alerts by Hardeep channel में आपका स्वागत है। आज एक और नई भर्ती का नोटिफिकेशन लेके हाजिर हुआ हूँ। मेरा वीडियो आपको अच्छा लगे, लाइक, शेयर, कमेंट जरूर करना है। जेकर दोस्तों मेरे चैनल पे पहली बार विजिट कर रहे हो तो मेरे चैनल को सब्सक्राइब करना मत भूलना, हर सरकारी नौकरी की जानकारी सबसे पहले पाने के लिए। चलो दोस्तों, आज का वीडियो स्टार्ट करते हैं। दोस्तों, जो आज का नोटिफिकेशन आया District Disability Rehabilitation Centre D D R C Bathinda ਵੱਲੋਂ ਨੋਟੀਫਿਕੇਸ਼ਨ ਆ। ਦੋਸਤੋ, ਕੌਣ ਅਪਲਾਈ ਕਰ ਸਕਦਾ ਹੈ, ਏਜ ਕੀ ਚਾਹੀਦੀ ਹੈ, ਕੁਆਲੀਫਿਕੇਸ਼ਨ ਕੀ ਚਾਹੀਦੀ ਹੈ ਔਰ ਅਪਲਾਈ ਕਿਵੇਂ ਕਰਨਾ ਦੀ ਪੂਰੀ ਜਾਣਕਾਰੀ ਲਈ ਵੀਡੀਓ ਨੂੰ ਲਾਸਟ ਤੱਕ ਦੇਖਦੇ ਰਹੀਏ। ਪੋਸਟ ਨੰਬਰ ਇੱਕ ਜੀ, ਕਲੀਨਿਕ ਸਾਈਕੋਲੋਜਿਸਟ ਦੀ ਪੋਸਟ ਹੈ ਜੀ। ਇੱਕ ਪੋਸਟ ਹੈ। ਐਮ ਫਿਲ ਜਾਂ ਐਮ ਏ ਤੁਸੀਂ ਕੀਤਾ ਹੈ ਸਾਈਕੋਲੋਜੀ ਵਿੱਚ ਔਰ ਦੋ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਸੈਲਰੀ ਰਹੇਗੀ ਵੀਹ ਹਜ਼ਾਰ ਪੰਜ ਸੌ ਰੁਪਇਆ ਪਰ ਮੰਥ। ਪੋਸਟ ਨੰਬਰ ਦੋ ਦੀ ਗੱਲ ਕਰੀਏ ਜੀ, ਆਰਥੋਪੈਡਿਕਲੀ ਹੈਂਡੀਕੈਪਟ ਆਰਥੋਟਿਸਟ ਦੀ ਪੋਸਟ ਹੈ ਜੀ। ਇੱਕ ਪੋਸਟ ਹੈ। ਡਿਗਰੀ ਤੁਸੀਂ ਕੀਤੀ ਹੈ ਆਰਥੋਟਿਕ ਵਿੱਚ ਔਰ ਤੁਹਾਡੇ ਕੋਲ ਛੇ ਮਹੀਨੇ ਦਾ ਐਕਸਪੀਰੀਅੰਸ ਹੈ ਆਰਥੋਟਿਕ ਦਾ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਸੈਲਰੀ ਰਹੇਗੀ ਵੀਹ ਹਜ਼ਾਰ ਪੰਜ ਸੌ ਰੁਪਇਆ ਪਰ ਮੰਥ। ਪੋਸਟ ਨੰਬਰ ਤਿੰਨ ਜੀ, ਸਪੀਚ ਥੈਰੇਪਿਸਟ ਆਡੀਓਲੋਜਿਸਟ ਦੀ ਪੋਸਟ ਹੈ ਜੀ। ਇੱਕ ਪੋਸਟ ਹੈ। ਪੋਸਟ ਗ੍ਰੈਜੂਏਟ ਤੁਸੀਂ ਕੀਤਾ ਹੈ ਰਿਲੇਟਡ ਫੀਲਡ ਦਾ ਜਾਂ ਬੀਐਸਸੀ ਤੁਸੀਂ ਕੀਤੀ ਹੈ ਸਪੀਚ ਐਂਡ ਹੀਅਰਿੰਗ ਵਿੱਚ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਸੈਲਰੀ ਰਹੇਗੀ ਵੀਹ ਹਜ਼ਾਰ ਪੰਜ ਸੌ ਰੁਪਇਆ ਪਰ ਮੰਥ। ਪੋਸਟ ਨੰਬਰ ਚਾਰ ਜੀ, ਵੋਕੇਸ਼ਨਲ ਕਾਉਂਸਲਰ ਕਮ ਕੰਪਿਊਟਰ ਅਸਿਸਟੈਂਟ ਦੀ ਪੋਸਟ ਹੈ ਜੀ। ਇੱਕ ਪੋਸਟ ਹੈ। ਗ੍ਰੈਜੂਏਟ ਤੁਸੀਂ ਕੀਤਾ ਹੈ ਕੰਪਿਊਟਰ ਐਪਲੀਕੇਸ਼ਨ ਵਿੱਚ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਸੈਲਰੀ ਰਹੇਗੀ ਚੌਦਾਂ ਹਜ਼ਾਰ ਪੰਜ ਸੌ ਰੁਪਇਆ ਪਰ ਮੰਥ। ਪੋਸਟ ਨੰਬਰ ਪੰਜ ਜੀ, Accountant cum clerk cum store keeper ਦੀ ਪੋਸਟ ਹੈ ਜੀ। ਇੱਕ ਪੋਸਟ ਹੈ। ਬੀਐਸਸੀ ਤੁਸੀਂ ਕੀਤੀ ਹੈ, ਦੋ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤੁਸੀਂ ਅਪਲਾਈ ਕਰ ਸਕਦੇ ਹੋ। ਸੈਲਰੀ ਰਹੇਗੀ ਚੌਦਾਂ ਹਜ਼ਾਰ ਪੰਜ ਸੌ ਰੁਪਇਆ ਪਰ ਮੰਥ। ਪੋਸਟ ਨੰਬਰ ਛੇ ਜੀ, Attendant cum peon cum messenger ਦੀ ਪੋਸਟ ਹੈ ਜੀ। ਇੱਕ ਪੋਸਟ ਆ। ਅੱਠਵੀਂ ਪਾਸ ਜੇ ਤੁਸੀਂ ਕੀਤੀ ਆ, ਅੱਠਵੀਂ, ਦਸਵੀਂ, ਬਾਰ੍ਹਵੀਂ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਸੈਲਰੀ ਰਹੇਗੀ ਨੌ ਹਜ਼ਾਰ ਪੰਜ ਸੌ ਰੁਪਇਆ ਪਰ ਮੰਥ। ਪੋਸਟ ਨੰਬਰ ਸੱਤ ਦੀ ਗੱਲ ਕਰੀਏ ਜੀ, ਫੀਲਡ ਐਂਡ ਪਬਲਿਸਿਟੀ ਅਸਿਸਟੈਂਟ the post ਹੈ ਜੀ। ਇੱਕ ਪੋਸਟ ਹੈ ਜੀ। ਗ੍ਰੈਜੂਏਸ਼ਨ ਤੁਸੀਂ ਕੀਤਾ ਹੈ ਕੰਪਲੀਟ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਸੈਲਰੀ ਰਹੇਗੀ ਚੌਦਾਂ ਹਜ਼ਾਰ ਪੰਜ ਸੌ ਰੁਪਇਆ ਪਰ ਮੰਥ। ਦੋਸਤੋ, ਅਪਲਾਈ ਕਿਸ ਤਰ੍ਹਾਂ ਕਰਨਾ ਹੈ ਜੀ, ਉਹਦੇ ਬਾਰੇ ਦੱਸ ਦਿੰਦੇ ਹਾਂ ਜੀ। ਇਹ ਆਫਲਾਈਨ ਅਪਲਾਈ ਹੋਵੇਗਾ। ਸਾਦੇ ਪੇਪਰ ਉੱਪਰ ਤੁਸੀਂ ਆਪਣਾ ਪੂਰਾ ਬਾਇਓਡਾਟਾ ਲਿਖ ਲੈਣਾ ਜੀ, ਆਪਣੇ ਐਕਸਪੀਰੀਅੰਸ ਦੇ ਸਰਟੀਫਿਕੇਟ ਔਰ ਆਪਣੇ ਕੁਆਲੀਫਿਕੇਸ਼ਨ ਦੇ ਸਰਟੀਫਿਕੇਟ ਦੀਆਂ ਕਾਪੀਆਂ, ਅਟੈਸਟਡ ਕਾਪੀਆਂ ਪੱਚੀ ਇੱਕ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਜ਼ਿਲ੍ਹਾ ਸਮਾਜਿਕ ਸੁਰੱਖਿਆ ਦਫ਼ਤਰ, ਕਮਰਾ ਨੰਬਰ ਦੋ ਸੌ ਅਠੱਤਰ, ਮਿੰਨੀ ਸਕੱਤਰੇਤ, ਬਠਿੰਡਾ ਵਿਖੇ ਜਮ੍ਹਾਂ ਕਰਵਾ ਸਕਦੇ ਹਨ। ਫਾਈਨਲ ਹੋਏ ਉਮੀਦਵਾਰ ਦਾ ਲੜੀ ਨੰਬਰ ਇੱਕ ਤੇ ਚਾਰ ਦਾ ਇੰਟਰਵਿਊ ਤੀਹ ਇੱਕ ਦੋ ਹਜ਼ਾਰ ਉੱਨੀ ਨੂੰ, ਲੜੀ ਨੰਬਰ ਪੰਜ ਤੇ ਸੱਤ ਦਾ ਇੰਟਰਵਿਊ ਇਕੱਤੀ ਇੱਕ ਦੋ ਹਜ਼ਾਰ ਉੱਨੀ ਨੂੰ ਸਵੇਰੇ ਦਸ ਵਜੇ ਵਧੀਕ ਡਿਪਟੀ ਕਮਿਸ਼ਨਰ, ਜ਼ਿਲ੍ਹਾ ਪ੍ਰੀਸ਼ਦ ਕੰਪਲੈਕਸ, ਬਠਿੰਡਾ ਵਿਖੇ ਹੋਵੇਗੀ। ਇਸ ਸੰਬੰਧੀ ਕੋਈ ਟੀ ਏ ਡੀ ਏ ਨਹੀਂ ਦਿੱਤਾ ਜਾਵੇਗਾ। ਦੋਸਤੋ, ਮੇਰਾ ਵੀਡੀਓ ਤੁਹਾਨੂੰ ਚੰਗਾ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਰ ਮਿਲਾਂਗੇ ਇੱਕ ਨਵੀਂ ਭਰਤੀ ਨੋਟੀਫਿਕੇਸ਼ਨ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।